ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ channel J J Home Sale Market ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਘਰ ਤੁਸੀਂ ਦੇਖ ਰਹੇ ਹੋ ਜੀ, ਇਹ ਮੋਰਿੰਡਾ ਸ਼ਹਿਰ ਦੇ ਕੋਲ ਕੇਲੇਵਾਲ ਪਿੰਡ ਦੇ ਵਿੱਚ ਬਣਿਆ ਹੋਇਆ ਜੀ। ਘਰ ਦੇ ਵਿੱਚ ਦੋ ਬੈੱਡਰੂਮ ਬਣੇ ਹੋਏ ਨੇ ਜੀ ਖੁੱਲ੍ਹੇ ਡੁੱਲੇ, ਇੱਕ ਲੌਬੀ ਏਰੀਆ ਬਣਿਆ ਹੋਇਆ ਜੀ ਤੇ ਇੱਕ ਕਿਚਨ ਆ ਤੇ ਇੱਕ ਬਾਥਰੂਮ ਹੈ ਜੀ। ਮਾਲਕਾਂ ਨੇ ਦਸ ਲੱਖ ਰੁਪਈਆ ਰੇਟ ਦੇ ਉੱਪਰ ਇਹ ਘਰ ਸੇਲ ਕਰਨਾ ਜੀ। ਅਗਰ ਕਿਸੇ ਵੀ ਭੈਣ ਭਰਾ ਨੇ ਇਹ ਘਰ ਖਰੀਦਣਾ ਜੀ, ਤਾਂ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਤਿੰਨ ਬਿਸਵੇ ਜਗ੍ਹਾ ਦੇ ਵਿੱਚ ਜੋ ਇਹ ਦਸ ਲੱਖ ਰੇਟ ਨਾਲ ਮਾਲਕ ਘਰ ਵੇਚ ਰਹੇ ਨੇ ਜੀ। ਬਹੁਤ ਵਧੀਆ ਖੁੱਲ੍ਹਾ ਡੁੱਲਾ ਜਗ੍ਹਾ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ, ਵਧੀਆ ਲੋਕੇਸ਼ਨ ਦੇ ਵਿੱਚ। ਮੋਰਿੰਡਾ ਸ਼ਹਿਰ ਦੇ ਕੇਲੇਵਾਲ ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਕਿਸੇ ਨੇ ਵੀ ਬਾਕੀ ਦੀ ਜਾਣਕਾਰੀ ਲੈਣੀ ਆ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਜੋ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਬਹੁਤ ਘੱਟ ਬਜਟ ਦੇ ਵਿੱਚ ਦਸ ਲੱਖ ਰੁਪਈਆ ਰੇਟ ਤੇ ਆਪਾਂ ਨੂੰ ਇਹ ਘਰ ਮਿਲ ਜੂਗਾ ਜੀ। ਜੇਕਰ ਤੁਸੀਂ ਵੀ ਆਪਣੇ ਚੈਨਲ ਦੇ ਉੱਪਰ ਐਡ ਫ੍ਰੀ ਦੇ ਵਿੱਚ ਲਗਵਾਉਣਾ ਚਾਹੁੰਦੇ ਹੋ, ਤਾਂ ਆਪਣਾ ਜੋ WhatsApp number ਹੈ ਜੀ, ਸਕਰੀਨ ਦੇ ਫਰੰਟ ਸਾਈਡ ਤੇ ਚੱਲ ਰਿਹਾ, ਸਾਨੂੰ ਤੁਸੀਂ ਆਪਣੇ ਘਰ ਦੀ ਪੂਰੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਸੋ ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ, ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।